ਮੈਨੂੰ ਲੱਗਦਾ ਜਿੰਨੀ ਪੀ ਰਿਹਾ, ਗਰਮੀ ਮੁਸ਼ਕਲ ਹੀ ਕੱਢੇਗਾ। ਕਿਹੜੇ ਕੰਮਾਂ 'ਚ ਪਿਆ ਜ਼ਾਲਮਾ, ਕਰੀਅਰ ਵੱਲ ਧਿਆਨ ਦੇ। ਮੈਨੂੰ ਲੱਗਦਾ ਕਲਯੁਗ ਦਾ ਸਭ ਤੋਂ ਅਸਰ ਪਹਿਲਾਂ ਇਹਦੇ ਤੇ ਹੋਇਆ। ਟੈਨਸ਼ਨ ਲੈਣ ਵਾਲੀ ਉਮਰ 'ਚ ਕਿਹੋ ਜਿਹੀ ਟੈਨਸ਼ਨ ਲਈ ਬੈਠਾ ਚਾਚਾ। ਬਾਈ ਨੂੰ ਛੋਟੀ ਉਮਰ ਵਿੱਚ ਪਿਆਰ ਹੋ ਗਿਆ। ਅੰਕਲ, ਜੀਭ ਵਾਲੀ ਗੋਲੀ ਨਹੀਂ ਮਿਲੀ?
ਸਾਰਾ ਟੱਬਰ ਹੀ ਪੈ ਗਿਆ ਓਏ। ਓ ਨਾ, ਓ ਨਾ, ਓ ਬੱਬੇ, ਕੀ ਹੋ ਗਿਆ ਤੁਹਾਨੂੰ? ਉਹ ਫੜਿਆ ਨਹੀਂ ਜਾਂਦਾ ਤੇ ਉਹਨੂੰ ਹੁਣ ਘਸੁੰਨੀ ਡਹਿ ਪਏ ਜੇ। ਹੈਲੋ। ਫੜੋ, ਫੜੋ ਉਹਨੂੰ, ਜੱਫਾ ਲਾਓ। ਹੈਂ, ਕਮਾਲ ਹੈ ਯਾਰ ਨਿਗਾਹ।
ਯੁੱਧ ਹੋ ਗਿਆ। ਤੀਜਾ ਰਲਿਆ, ਕੰਮ ਗਲਿਆ। ਯਾਰ, ਇੰਨੀ ਸੈਡ ਵੀਡੀਓ ਲੋਕ ਮਜ਼ਾਕ ਸਮਝਦੇ ਆ। ਫੜੋ, ਫੜੋ, ਫੜੋ ਉਹਨੂੰ, ਲਾਓ ਜੱਫਾ ਲਾਓ। ਉਹ ਇਹ ਤਾਂ ਗਾਲਾਂ ਕੱਢ ਰਹੀ ਆ। ਲੈ ਕਰ ਲਾ ਗੱਲ ਹੁਣ। ਕੈਸਟੂਲ ਲੈ ਲਈ ਦੋ ਪੰਜਾਬ ਦੇ। ਰੁਕੋ ਭਾਜੀ, ਸੋਨੂ ਨੂੰ ਵੀ ਨਾਲ ਰਲਾਓ। ਪਿੱਛੋਂ ਵੋਲਟੇਜ ਹੀ ਘੱਟ ਆ ਰਹੀ ਆ ਯਾਰ। ਲੱਗਦਾ ਕੈਪਸੂਲ ਦੋ ਪੰਜਾਬ ਦੇ ਸੋਨੂ ਦੇ ਮੂੰਹ ਵਿੱਚ ਅੜ ਗਏ। ਕੈਪਸੂਲ ਲੈ ਲਈ ਤੂੰ ਪੰਜਾਹ ਦੇ। ਮਜ਼ਾਕ ਨਾ ਕਰੋ ਬਾਈ, ਪਿੱਛੋਂ ਵੋਲਟੇਜ ਨਹੀਂ ਆ ਰਹੀ।
ਨੱਚਾਂ ਵੱਜਵੇ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜ੍ਹੀ ਲੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ।
ਮੈਂ ਤਾਂ ਕੁੜੀ ਦਾ ਮੂੰਹ ਦੇਖਣ ਲਈ ਬੈਠੀ ਸੀ। ਮੈਨੂੰ ਤਾਂ ਲੱਗਦਾ ਸੀ ਡੋਰ ਆ, ਪਰ ਇਹ ਤਾਂ ਗੜਵਾ ਨਿਕਲਿਆ। ਮੈਂ ਬਹੁਤ ਰੀਝ ਨਾਲ ਵੇਖ ਰਿਹਾ ਸੀ। ਭਰ ਦੋ ਕੋਈ ਇਹਦੇ ਗੜਵੇ 'ਚ ਪਾਣੀ।
ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਾਰ। ਸਤਲੁਜ ਦਰਿਆ ਗਿਆ ਜੇ ਆ ਤੇ ਪਿੱਛੇ ਪਾਣੀ ਬਹੁਤ ਆ ਰਿਹਾ ਹੈ ਹਾਲੇ ਤਾਂ।
ਮੈਂ ਦਰਿਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਰੋੜ੍ਹ ਕੇ ਲੈ ਜਾਵੇ। ਛਾਲ ਮਾਰ ਕੇ ਦਿਖਾ। ਤੂੰ ਛਾਲ ਮਾਰ ਦੇ, ਡੁੱਬ ਜਾ।
ਜਲਦੀ ਕਰੋ ਯਾਰ, ਜਗਰਾਤੇ ਵਾਲੇ ਉਡੀਕੀ ਜਾਂਦੇ ਆ। ਪੇਂਟ ਵਾਲੇ ਲੱਗਦਾ ਭੈਣ ਦੇ ਮੂੰਹ ਤੇ ਪੱਟੀ ਕਰ ਗਏ। ਮੈਨੂੰ ਤਾਂ ਲੱਗਦਾ ਸਿਲਵਰ ਪੇਂਟ ਫੇਰ ਗਏ। ਏਸ਼ੀਅਨ ਪੇਂਟ 'ਚ ਡੁਬੋ ਕੇ ਕੱਢੀ ਆ।
ਛੇਤੀ ਛੇਤੀ ਮੈਨੂੰ ਤੂੰ ਬਣਾ ਤੇਰੇ ਮਾਪਿਆਂ ਦੀ ਨੂੰਹ ਮੁੰਡਿਆ।
ਜਦੋਂ ਆਪਣੇ ਚਪੇੜਾਂ ਮਾਰ ਕੇ ਜੀ ਭਰ ਜਾਏਗਾ ਬਾਈ, ਦੋ ਚਾਰ ਮੇਰੇ ਵੀ ਜੜਦੀ। ਮੈਂ ਯਾਰ ਆਪਣੀ ਅੱਖਾਂ ਦਾਨ ਕਰਨੀਆਂ, ਬਹੁਤ ਕੁਝ ਦੇਖ ਲਿਆ। ਤੂੰ ਵਿਆਹ ਕਰਾ, ਮੈਂ ਰਾਤ ਨੂੰ ਘਰੇ ਰੋੜੇ ਚਲਾਉਣੇ ਆ। ਇਹਦੀ ਛਾਤੀ 'ਚ ਇੱਟਾਂ ਮਾਰੋ। ਲੱਗਦਾ ਕਾਲੇ ਹੋਣਾ ਪੈਣਾ, ਹੋਰ ਕੋਈ ਗੱਲ ਨਹੀਂ। ਰੱਬਾ, ਅਸੀਂ ਕਿਹੜਾ ਤੇਰਾ ਕੱਟਾ ਧੁੱਪੇ ਬੰਨਤਾ ਜੋ ਇੰਨੀ ਮਾੜੀ ਕਰੀ ਜਾਂਦਾ।
ਤੇਰੇ ਬੁੱਲਾਂ ਤੇ ਸਮਾਈਲ ਜਿਉਂ ਮਸਾਲਾ ਮੀਟ ਤੇਰੀ, ਤੇਰੇ ਨੈਣਾਂ ਵਿੱਚੋਂ ਦੋ ਪੈਗ ਲਾਉਣੇ ਨੀਟ ਦੇ। ਨਾਲ ਮੇਰੇ ਬਹਿ ਜੀ ਉਦੋਂ ਖੱਬੀ ਸੀਟ ਤੇ, ਉਦੋਂ ਵੀ ਚੱਲੂਗਾ ਗੀਤ ਹਾਰਟ ਬੀਟ ਤੇ।
ਤੂੰ ਖੱਬੀ ਸੀਟ ਤੇ ਨਹੀਂ, ਤੀਜੀ ਸੀਟ ਤੇ ਬਹਿ ਗਈ। ਧੌਣ ਤੇ ਵੀ ਫਾਊਂਡੇਸ਼ਨ ਲਾ ਲੈਣਾ ਸੀ। ਧੌਣ ਤੇ ਵੀ ਗਾਚੀ ਮਲ ਲੈਣੀ ਸੀ। ਭੂਰੀ ਮੱਝ। ਕਿਹਦੀ ਖੁੱਲ ਗਈ ਮੱਝ ਓਏ ਬੰਨੋ।
ਕੱਲ ਰਾਤ ਨਾ ਸਾਡੀ ਕੋਈ ਕੱਟੀ ਖੋਲ ਕੇ ਲੈ ਗਿਆ ਤੇ ਅੱਜ ਸਵੇਰੇ ਹੀ ਮੇਰੇ ਹਸਬੈਂਡ ਨੂੰ ਆਈਫੋਨ ਥਿਆ ਗਿਆ। ਇਹਦਾ ਮਤਲਬ ਹੁਣ ਤੁਸੀਂ ਦੱਸੋ।
ਮੈਂ ਨਾ ਰਿਪੋਰਟ ਲਿਖਾਉਣ ਬਈ ਜਾਈ ਜਾਂਦਾ ਸੀਗਾ, ਸਾਡੀ ਕੋਈ ਕੱਟੀ ਖੋਲ ਕੇ ਲੈ ਗਿਆ ਸੀ ਤੇ ਰਸਤੇ 'ਚ ਮੈਨੂੰ ਆਈਫੋਨ ਲੱਭ ਗਿਆ ਯਾਰ।
ਕੱਟੀ ਵੇਚ ਕੇ ਸਾਲਾ ਫੋਨ ਲੈ ਆਇਆ। ਇੱਕ ਕੱਟੀ ਨਹੀਂ, ਇਹਨੇ ਪਿੰਡਾਂ ਦੀਆਂ ਦੋ ਚਾਰ ਕੱਟੀਆਂ ਵੇਚੀਆਂ ਹੋਣੀਆਂ। ਭੈਣੇ, ਚੋਰ ਤੇਰੇ ਕੋਲ ਹੀ ਬੋਲ ਰਿਹਾ। ਹੋਰ ਵੀ ਦੇਖ ਲਓ ਕੁਝ ਚੋਰੀ ਨਾ ਹੋ ਜੇ, ਚਾਰਜਰ ਵੀ ਲੱਭਣ ਵਾਲਾ।
ਸ਼ੁਰੂ ਤੋਂ ਬੇਫਿਕਰੀ ਆ, ਲੱਖ ਜ਼ਿੰਮੇਵਾਰੀਆਂ ਰਕਾਨੇ। ਪਾਰ ਕਰਕੇ ਕਿਨਾਰੇ ਤੇ ਆ ਬੈਠੀ ਲੋਕੀ ਜਿੱਥੇ ਲਾਉਣ ਤਾਰੀਆਂ ਰਕਾਨੇ। ਦੁੱਖ ਤੋੜ ਤੇ ਬਾਬੇ ਨੇ ਲੱਤ ਮੋੜ ਤੇਰੇ।
ਚਾਰ ਲੱਤਾਂ ਵਾਲੇ ਮੰਜੇ ਤੇ ਪੈਣਾ ਮਨਜ਼ੂਰ ਨਹੀਂ, ਮੋਢਿਆਂ ਤੇ ਮਨਜ਼ੂਰ ਆ। ਉੱਦਾਂ ਭਾਵੇਂ ਬਚ ਜਾਂਦਾ, ਸੇਫਟੀ ਨਾਲ ਨਹੀਂ ਬਚਦਾ ਭਰਾ। ਜੇ ਬਚਣਾ ਚਾਹੋ ਫੇਰ ਵੀ ਨਹੀਂ ਇਹਨੇ ਬਚਣਾ। ਫੱਟੇ ਦੀ ਮਰਜ਼ੀ ਆ, ਜਦੋਂ ਮਰਜ਼ੀ ਇਹਦੇ ਫੱਟੇ ਚੱਕ ਸਕਦਾ। ਸੇਫਟੀ ਦਾ ਇੱਕ ਫਾਇਦਾ, ਇਹਨੇ ਤੜਫਣਾ ਨਹੀਂ, ਸਿੱਧਾ ਝਟਕੇ ਨਾਲ ਮਰਨਾ। ਇਹਨੇ ਤਾਂ ਚੂ ਵੀ ਨਹੀਂ ਕਰਨ ਦੇਣਾ।
ਲੋ ਜੀ, ਸੱਤ ਸੌ ਦੇ ਦੋ ਸੋਹਣੇ ਸੋਹਣੇ ਸੂਟ ਤੇ ਨਾਲ ਬੱਟੇ ਤੇ ਡਿਜ਼ਾਈਨ ਵੇਖੋ ਕਿੰਨੇ ਅੱਗੇ।
ਦੇਖ ਲਿਆ, ਰੱਖ ਦੇ ਪੁੱਤ ਹੁਣ ਅੰਦਰ। ਸੂਟ ਸਾਨੂੰ ਦੇ ਦਿਓ, ਦੋ ਵੱਟੇ ਤੁਸੀਂ ਰੱਖ ਲਓ। ਭਾਈ ਬੱਟੇ ਸਾਡੇ ਸਿਰ 'ਚ ਮਾਰ। ਪੁੱਤਰ ਸੂਟ ਰਹਿਣ ਦੇ, ਬੱਟੇ ਦਿਖਾ।
ਬੱਲੇ ਓ ਤੇਰੇ, ਬੱਲੇ ਓ ਤੇਰੇ, ਦੇਖੋ ਕੰਮ, ਦੇਖੋ ਕੰਮ। ਆ ਇਹ ਫੜਨੇ ਸੌਖੇ ਨਹੀਂ, ਉੱਡਣੇ ਸੱਪ ਸੇ ਦਾ ਲੱਖ। ਆਹ ਦੇਖੋ ਯਾਰ।
ਜੇਕਰ ਉਹਨੇ ਕੁੱਤਾ ਛੱਡ ਦਿੰਦਾ, ਤੇਰੀ ਅੱਧੀ ਲੱਤ ਖਾ ਜਾਣੀ ਸੀ। ਇਹਦੇ ਸਟੰਟਾਂ ਨੇ ਬਾਬਾ ਮਾਰ ਦੇਣਾ ਸੀ ਹੁਣੇ। ਮੰਨਣਾ ਪਊ, ਬਾਬੇ ਦਾ ਲੱਕ ਤੋੜ ਗਿਆ, ਪਰ ਉਹਨੇ ਕੁੱਤਾ ਨਹੀਂ ਛੱਡਿਆ। ਮੈਨੂੰ ਲੱਗਦਾ ਬਾਬੇ ਨੇ ਕੁੱਤੇ ਨੂੰ ਨਹੀਂ, ਕੁੱਤੇ ਨੇ ਬਾਬੇ ਨੂੰ ਫੜਿਆ ਸੀ।
ਸੰਗ ਰਹਾ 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 ਤੇਰੇ ਸਾਰੀ ਜ਼ਿੰਦਗੀ, ਬਣ ਕੇ ਤੇਰਾ ਪਰਛਾਵਾਂ।
ਮਚਾਈ ਚਲੋ ਸਾਨੂੰ। ਪਿੱਛੇ ਮੇਰੇ ਵਰਗਾ ਬੈਠਾ ਭਰਾ, ਲਾਗੇ ਵਾਲੇ ਦਾ ਮਰਨ ਹੋਇਆ ਪਿਆ। ਪਿੱਛੇ ਵਾਲਾ ਭਰਾ ਸਾਡੇ ਵਰਗਾ ਹੀ ਬੈਠਾ ਕੋਈ। ਗੱਲ ਤਾਂ ਸਾਰੀ ਪਿੱਛੇ ਵਾਲੀ ਦੀ ਆ। ਕਿਹਨੇ ਦਿੱਤਾ ਐਡਾ ਵੱਡਾ ਪੰਪ? ਕਿਹਦਾ ਬੇੜਾ ਬੈਠਾ, ਕਿਹਨੇ ਪੰਪ ਦਿੱਤਾ ਇੰਨਾ ਵੱਡਾ? ਲੋਕਾਂ ਦੀਆਂ ਗੱਲਾਂ 'ਚ ਨਾ ਆਈ ਜਾ ਕੁੜੀਏ। ਮਿਸ ਪੂਜਾ ਨੂੰ ਵੀ ਫੇਲ ਕਰਦੀ ਆ ਤੂੰ ਤਾਂ। ਇਹ ਵਹਿਮ ਕਿੱਥੋਂ ਪਾ ਲਿਆ ਭਾਈ ਤੂੰ?
ਸਾਹ ਵੀ ਨੀ ਲੈਂਦੇ ਤੈਨੂੰ ਵੇਖੇ ਬਿਨਾਂ।
ਇਸ ਪਿਆਰ ਕੋ ਕਿਆ ਨਾਮ ਦੇ। ਅੱਖੀਆਂ ਤਾਂ ਉਹੀ ਚੰਨਾ ਤੇਰੀਆਂ, ਝਾਕਣੀ ਪੈ ਗਿਆ ਫਰਕ ਵੇ। ਜ਼ਾਲਮਾ ਇਵੇਂ ਨਾ ਕਰ, ਸਾਥ ਨਿਭਾਣਾ ਸਾਥੀਆ।
ਹਾਂ ਵੀ ਢੋਲ ਦਾ ਨਾਂ ਕਿੱਦਾਂ ਪੈਂਦਾ?
ਤੱਤੇ ਟੋ ਤੱਤੇ ਬੈਠੀ ਢੋਲ।
ਵਾਹ ਵਾਹ ਵਾਹ। ਤੇ ਸਕੂ ਸਿਟੀ ਦਾ ਨਾਂ ਕਿੱਦਾਂ ਪੈਂਦਾ?
ਸਿੱਟੀ। ਹਾਂ, ਤਤੇ ਤਤੇ ਬੈਠੀ ਸਿੱਟੀ।
ਸਿਟੀ। ਵਾਹ ਵਾਹ। ਤੇ ਟੈਂ- ਟੈਂਕੀ ਦਾ ਨਾਂ ਕਿੱਦਾਂ ਪੈਂਦਾ?
ਤਤੇ ਬਟੇ ਤਤੇ ਬੈਠੀ ਟੈਂਕ।
ਉੱਚੀ ਯਾਰ ਬੋਲੇਗਾ।
ਤਤੇ ਬਟੇ ਤਤੇ ਬੈਠੀ ਟੈਂਕ।
ਵਾਹ ਵਾਹ। ਤੇ।
ਮਾਂ ਬੋਲੀ ਦਾ ਸਭ ਤੋਂ ਵੱਡਾ ਦੁਸ਼ਮਣ। ਲਾਸਟ ਤੇ ਤੱਤੇ ਨੂੰ ਬਿਹਾਰੀ ਲੱਗਣੀ ਹੀ ਲੱਗਣੀ ਆ। ਪੰਜਾਬੀ ਭਾਸ਼ਾ ਦਾ ਦੇਣਦਾਰ। ਹੁਣ ਤੱਕ ਅਸੀਂ ਗਲਤੀ ਪੜ੍ਹਦੇ ਆ ਰਹੇ ਹਾਂ, ਬਹੁਤ ਧੰਨਵਾਦ ਤੇਰਾ ਸਹੀ ਅੱਖਰ ਦੱਸਣ ਲਈ। ਤੱਤੇ ਦੇ ਪੈਰ ਹੀ ਆ ਸਾਰਾ ਕੁਝ।
ਓ ਜੱਟਾਂ ਦੀਆਂ ਕਾਕੇ ਬੱਲੀਏ ਛੱਡ
ਸੂਰ ਨੇ ਸਪਾਈਡਰਮੈਨ ਬਣਾਤਾ ਮਿੰਟਾਂ 'ਚ। ਮਾਰ ਖਿੱਚ ਕੇ ਡਾਂਗ ਸੂਰ ਦੇ। ਚਾਲੋ ਸੇਵਕਾ, ਕੰਮ ਤਾਂ ਖਤਰੇ ਵਾਲਾ ਹੀ ਆ। ਇਹ ਵੀ ਕਹਿੰਦਾ ਹੋਣਾ, ਰੱਬਾ ਅੱਜ ਬਚਾ ਲਾ।
ਹੈਗਾ ਮੋਬਾਈਲ? ਮੋਬਾਈਲ ਹੈਗਾ?
ਦੂਜੇ ਨੇ ਕੂਣੀ ਮਾਰ ਵੀ ਭੱਜ ਜਾ, ਬਿਨਾਂ ਸੋਟੀ ਕੇ ਜਾਂਦਾ। ਉਹ ਮੋਬਾਈਲ ਲੈ ਕੇ ਭੱਜ ਵੀ ਗਿਆ ਵਿਚਾਰਾ।
ਲੈ ਖਿੱਚੀ ਜਾ, ਖਿੱਚੀ ਜਾ, ਖਿੱਚੀ ਜਾ, ਉਹ ਮਗਰ ਚੜੀ ਆਉਂਦਾ ਈ। ਖਿੱਚੀ ਜਾ, ਖਿੱਚੀ ਜਾ, ਖਿੱਚੀ ਜਾ, ਖਿੱਚ ਲੈ, ਖਿੱਚ ਲੈ, ਖਿੱਚ ਲੈ। ਏ ਆ ਪਿਆ ਈ।
ਏ ਆਓ ਪਿਆ ਈ। ਪਹਿਲਾਂ ਪੰਪ ਦੇ ਦਿੱਤੇ, ਫਿਰ ਕਹਿੰਦੇ ਉਹ ਪਿਆ ਈ। ਖਿੱਚੀ ਚੱਲ, ਖਿੱਚੀ ਚੱਲ, ਖਿੱਚੀ ਚੱਲ, ਉਹ ਉਹ ਪਿਆ ਈ।